ਥਾਰ ਵਾਲੀ ਮਹਿਲਾ ਕਾਂਸਟੇਬਲ ਜਿਸ ਨੂੰ ਕਿ ਚਿੱਟੇ ਦੇ ਨਾਲ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ ਹੁਣ ਇੱਕ ਹੋਰ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ ਕਰੋੜਾਂ ਦੇ ਹੈਰੋਇਨ ਦੇ ਨਾਲ ਤੇ ਉਸ ਦਾ ਇੱਕ ਸਾਥੀ ਵੀ ਹਿਰਾਸਤ ਦੇ ਵਿੱਚ ਉਸ ਨੂੰ ਵੀ ਲਿਆ ਗਿਆ। ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇੰਸਟਾ ਕੁਈਨ, ਚਿੱਟਾ ਕੁਈਨ ਜੋ ਅਮਨਦੀਪ ਕੌਰ ਹੈ, ਉਸ ਤੋਂ ਬਾਅਦ ਇੱਕ ਹੋਰ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ। ਇੰਟੈਲੀਜੈਂਸ ਦਾ ਇੰਸਪੈਕਟਰ ਇਹ ਕਿਹਾ ਜਾ ਰਿਹਾ ਹੈ ਜਿਸ ਨੂੰ ਕਿ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਦਾ ਨਾਮ ਜੋ ਹੈ ਮਨਜੀਤ ਸਿੰਘ ਦੱਸਿਆ ਜਾ ਰਿਹਾ ਤੇ ਇਸੇ ਦੇ ਨਾਲ ਉਸ ਦਾ ਇੱਕ ਹੋਰ ਸਾਥੀ ਜਿਸ ਦਾ ਨਾਮ ਰਵੀ ਦੱਸਿਆ ਜਾ ਰਿਹਾ, ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਸੀਆਈਏ ਸਟਾਫ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਨਾਲ ਹੀ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਹਨਾਂ ਦੇ ਕੋਲੋਂ ਦੀ ਇੱਕ ਕਿਲੋ ਹੈਰੋਇਨ ਜੋ ਆ ਬਰਾਮਦ ਕੀਤੀ ਗਈ ਹੈ, ਜਿਸ ਦੀ ਕੀਮਤ, ਬਾਜ਼ਾਰੀ ਕੀਮਤ ਕਰੋੜਾਂ ਰੁਪਏ ਦੇ ਵਿੱਚ ਦੱਸੀ ਜਾ ਰਹੀ ਹੈ। ਹਾਲਾਂਕਿ ਇਹਨਾਂ ਦੋਨਾਂ ਨੂੰ ਜੋ ਹੈ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦੋ ਦਿਨਾਂ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ। ਅਜਿਹੇ ਦੇ ਵਿੱਚ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਪੁੱਛਗਿੱਛ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਆਖਰ ਇਹਨਾਂ ਦੇ ਪਿੱਛੇ ਹੋਰ ਕਿਸ ਦੀ ਸ਼ਹਿ ਹੈਗੀ, ਕਿਉਂਕਿ ਇਸ ਤੋਂ ਪਹਿਲਾਂ ਵੀ ਅਮਨਦੀਪ ਕੌਰ ਜਿਸ ਨੂੰ ਕਿ ਹਿਰਾਸਤ ਦੇ ਵਿੱਚ ਲਿਆ ਜਾ ਚੁੱਕਿਆ ਹੈਗਾ, ਜਿਸ ਦੇ ਕੋਲੋਂ ਦੀ ਵੱਡੀ ਮਾਤਰਾ ਦੇ ਵਿੱਚ ਜੋ ਹੈ ਚਿੱਟਾ ਵੀ ਬਰਾਮਦ ਕੀਤਾ ਗਿਆ। ਉਸ ਤੋਂ ਬਾਅਦ ਉਸ ਦੀ ਪ੍ਰਾਪਰਟੀ ਦੀ ਗੱਲ ਕਰ ਲਈਏ, ਭਾਵੇਂ ਉਸ ਦੀ ਜੋ ਉਹ ਘੜੀ ਪਾਉਂਦੀ ਹੈਗੀ ਆ, ਜੋ ਵੀ ਉਸ ਦਾ ਜਿਸ ਤਰੀਕੇ ਦੇ ਨਾਲ ਉਹ ਰਹਿੰਦੀ ਹੈ, ਉਸ ਤਰੀਕੇ ਦੇ ਨਾਲ ਜੇਕਰ ਦੇਖਿਆ ਜਾਵੇ ਤਾਂ ਆਲੀਸ਼ਾਨ ਜ਼ਿੰਦਗੀ ਉਹ ਜੀ ਰਹੀ ਸੀ। ਅਜਿਹੇ ਦੇ ਵਿੱਚ ਇੱਕ ਹੋਰ ਇੰਸਪੈਕਟਰ ਮਨਜੀਤ ਸਿੰਘ ਜੋ ਹੈਗਾ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਵੱਡੇ ਸਵਾਲ ਜਿਹੜੇ ਹੈਗੇ ਉੱਠਦੇ ਹੋਏ ਨਜ਼ਰ ਆ ਰਹੇ ਨੇ ਕਿ ਆਖਰ ਇਹ ਉਹੀ ਪੁਲਿਸ ਹੈ ਜਿਨ੍ਹਾਂ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਦਿਸ਼ਾ ਨਿਰਦੇਸ਼ ਜਿਹੜੇ ਹੈਗੇ ਦਿੱਤੇ ਗਏ ਨੇ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਚਲਾਈ ਜਾ ਰਹੀ ਹੈ। ਅਜਿਹੇ ਦੇ ਵਿੱਚ ਲਗਾਤਾਰ ਹੀ ਬੁਲਡੋਜ਼ਰ ਐਕਸ਼ਨ ਵੀ ਦੇਖਣ ਨੂੰ ਮਿਲ ਰਿਹਾ ਹੈ। ਤਾਂ ਜਿੱਥੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਦੇ ਵੱਲੋਂ ਲਗਾਤਾਰ ਨਸ਼ੇ ਤਸਕਰਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਦੂਜੇ ਪਾਸੇ ਬਠਿੰਡਾ ਦੇ ਵਿੱਚੋਂ ਵੀ ਮਹਿਲਾ ਪੁਲਿਸ ਮੁਲਾਜ਼ਮ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਨੂੰ ਕਿ ਬਰਖਾਸਤ ਵੀ ਕਰ ਦਿੱਤਾ ਗਿਆ। ਦੂਜੇ ਪਾਸੇ ਹੁਣ ਅੰਮ੍ਰਿਤਸਰ ਦੇ ਵਿੱਚ ਸੀਆਈਏ ਸਟਾਫ ਦੀ ਪੁਲਿਸ ਦੇ ਵੱਲੋਂ ਵੀ Intelligenceinspector Manjeet Singh ਅਤੇ ਉਸ ਦੇ ਇੱਕ ਸਾਥੀ ਰਵੀ ਨੂੰ ਇੱਕ ਕਿਲੋਗ੍ਰਾਮ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਗਿਆ ਹੈਗਾ। ਇਸ ਸੰਬੰਧੀ ਸੀਆਈਏ ਸਟਾਫ ਦੇ ਇੰਸਪੈਕਟਰ ਅਨਮੋਲਕ ਸਿੰਘ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ ਕਿ ਇਹਨਾਂ ਦੋਵਾਂ ਨੂੰ ਜਿਹੜੇ ਜਿਹੜੇ ਮੁਲਜ਼ਮ ਹੈਗੇ ਆ, ਇਹਨਾਂ ਨੂੰ ਅੰਮ੍ਰਿਤਸਰ ਦੀ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਇਹਨਾਂ ਦੋਵਾਂ ਵਿਅਕਤੀਆਂ ਦਾ ਪੁਲਿਸ ਨੂੰ ਦੋ ਦਿਨਾਂ ਦਾ ਰਿਮਾਂਡ ਵੀ ਜਿਹੜਾ ਮਿਲਿਆ ਹੈਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੀਆਈਏ ਸਟਾਫ ਦੇ ਇੰਚਾਰਜ ਅਨਮੋਲਕ ਸਿੰਘ ਨੇ ਦੱਸਿਆ ਹੈ ਕਿ ਥਾਣਾ ਰਣਜੀਤ ਐਵਨਿਊ ਵਿਖੇ ਐਫ ਆਈ ਆਰ ਨੰਬਰ ਛੱਤੀ ਜੋ ਹੈ ਇਹਨਾਂ ਵਿਅਕਤੀਆਂ ਦੇ ਵਿਰੁੱਧ ਦਰਜ ਕੀਤੀ ਗਈ ਹੈਗੀ। ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਹੋਇਆ। ਫਿਲਹਾਲ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਪੁੱਛਗਿੱਛ ਜੋ ਹੈ ਕੀਤੀ ਜਾਵੇਗੀ। ਤਾਂ ਇਹਨਾਂ ਦੇ ਜੇਕਰ ਗੱਲ ਕਰੀਏ ਪੁਲਿਸ ਮੁਲਾਜ਼ਮਾਂ ਦੀ, ਇਹਨਾਂ ਦੇ ਮੋਢਿਆਂ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਨਸ਼ੇ ਜਿਹੜੇ ਹੈਗੇ ਉਹ ਵੱਧਦੇ ਹੋਏ ਨੌਜਵਾਨਾਂ ਦੇ ਵਿੱਚ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਨਸ਼ੇ ਦੇ ਵਿੱਚ ਜਿਹੜੇ ਹੈਗੇ ਨਜ਼ਰ ਆਉਂਦੇ ਨੇ, ਸੜਕਾਂ ਤੇ ਵੀ ਕਿਤੇ ਨਜ਼ਰ ਆ ਜਾਂਦੇ ਨੇ। ਇਸੇ ਦੇ ਨਾਲ ਜੋ ਮਾਂ ਹੈਗੀ ਆ, ਜੋ ਮਾਪਿਆਂ ਦੀ ਗੱਲ ਕਰ ਲਈਏ, ਉਹ ਵੀ ਤਾਹਾਂ ਮਾਰ-ਮਾਰ ਕੇ ਰੋਂਦੇ ਨੇ ਕਿ ਆਖਰ ਸਾਡੀ ਜੋ ਨੌਜਵਾਨ ਪੀੜ੍ਹੀ ਹੈਗੀ ਉਹਨਾਂ ਨੂੰ ਹੋ ਕੀ ਰਿਹਾ, ਸਾਡਾ ਪੁੱਤ ਜਿਹੜਾ ਹੈਗਾ ਆਖਰ ਉਸ ਨੂੰ ਹੋ ਕੀ ਗਿਆ। ਕਿਉਂਕਿ ਲਗਾਤਾਰ ਹੀ ਅਜਿਹੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ ਕਿ ਓਵਰਡੋਜ਼ ਦੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਜਿਸ ਦੇ ਕਾਰਨ ਮਾਪੇ ਜਿਹੜੇ ਹੈਗੇ ਆ ਲਗਾਤਾਰ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਸਾਡੇ ਪੰਜਾਬ ਦੇ ਵਿੱਚੋਂ ਦੀ ਨਸ਼ਾ ਖਤਮ ਹੋਣਾ ਚਾਹੀਦਾ ਹੈਗਾ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਵੀ ਚਲਾਈ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਕੁਝ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਹੀ ਅਜਿਹੇ ਜੋ ਹੈ ਕੰਮ ਕੀਤੇ ਜਾ ਰਹੇ ਨੇ, ਤਾਂ ਆਖਰ ਜਿਹੜੇ ਲੋਕ ਨੇ, ਜਿਹੜੇ ਜੋ ਪੰਜਾਬ ਦੀ ਆਵਾਮ ਹੈ, ਉਹ ਕਿਸ ਤੇ ਵਿਸ਼ਵਾਸ ਕਰੇ? ਤਾਂ ਇਹ ਜੋ ਤਸਵੀਰਾਂ ਤੁਹਾਡੀ ਸਕਰੀਨ ਤੇ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੰਟੈਲੀਜੈਂਸ ਇੰਸਪੈਕਟਰ ਜਿਹੜਾ ਹੈਗਾ ਆ ਮਨਜੀਤ ਸਿੰਘ, ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਸ ਦਾ ਸਾਥੀ ਰਵੀ, ਉਸ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਇਸ ਦੇ ਵਿੱਚ ਕੀ ਕੁਝ ਕਹਿਣਾ ਹੈ ਸੀਆਈਏ ਇੰਸਪੈਕਟਰ ਦਾ, ਤੁਹਾਨੂੰ ਪਹਿਲਾਂ ਉਹ ਸੁਣਾਉਂਦੇ ਆ।
F I R number ਛੱਤੀ ਰਜਿਸਟਰਡ ਆ, ਥਾਣਾ ਰਣਜੀਤ ਐਵਨਿਊ, ਅੰਡਰ ਸੈਕਸ਼ਨ ਕੀ ਸੀ ਕਾਰਡ ਪਚਾਸੀ ਐਨਡੀਪੀਐਸ ਐਕਟ ਤੇ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਬਾਕੀ ਫਰਦਰ ਡਿਟੇਲਸ ਤੁਹਾਨੂੰ ਸੀਨੀਅਰ ਅਫਸਰ ਨੂੰ ਡਿਸਕਲੋਜ਼ ਕਰਨਗੇ।
ਕੀ ਨਾਮ ਕੀ ਆ ਜਿਹਨੂੰ ਇਹ ਗ੍ਰਿਫਤਾਰ ਕੀਤਾ ਹੈ?
ਜੀ ਰਿਮਾਂਡ ਰਿਮਾਂਡ ਕਿੰਨੇ ਚਿਰ ਦਾ ਮਿਲਿਆ ਸਰ?
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਸਰ? ਸਰ, ਖਲੋ ਕੇ ਕੰਪਾਈਟ ਦੇ ਦਿਓ ਸਰ।
ਸਰ, ਕਾਹਦੇ ਕੇਸ?
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਦੋ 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 ਦਿਨ ਦਾ ਰਿਮਾਂਡ ਹੈ, ਬਾਕੀ ਜੋ ਡਿਟੇਲਸ ਹੈ ਤੁਹਾਡੇ ਨਾਲ ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰਾਂਗੇ।
ਸਰ, ਨਾਮ ਕੀ ਆ ਜੀ ਜਿਹਨੂੰ ਅਹ ਜਿਹਨੂੰ ਅਦਾਲਤ 'ਚ ਪੇਸ਼ ਕੀਤਾ ਹੈ?
ਸਰ, ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਨਾਮ ਕੀ ਹੈ ਜੀ ਦਾ ਨਾਮ ਦੱਸ ਦਿਓ।
ਉਹ ਸਾਰੀਆਂ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾਂਗੇ, ਥੋੜਾ ਵੇਟ ਕਰ
ਸਰ,
ਨਹੀਂ, ਮਾੜਾ ਮਾੜਾ ਜਿਹਾ
ਲਓ।
ਮੁੱਢਲੀ ਜਾਣਕਾਰੀ, ਨਾਮ ਦੱਸ ਦਿਓ।
ਦੱਸ ਦਿਓ ਸਰ, ਕਚਹਿਰੀ 'ਚ ਪੇਸ਼ ਕੀਤਾ ਗਿਆ ਅੱਜ, ਪੇਸ਼ ਕੀਤਾ ਗਿਆ।
ਉਹ ਲੋਗੋ ਸਾਰੀਆਂ ਡਿਟੇਲਸ ਤੁਹਾਨੂੰ ਪ੍ਰੈਸ ਨੋਟ ਰਾਹੀਂ
ਸਰ, ਕਿਸ ਕੇਸ 'ਚ ਕੀਤਾ ਜੀ?
ਨਹੀਂ, ਮਾੜਾ ਮਾੜਾ ਜਿਹਾ ਦੱਸ ਦਿਓ ਸਰ।
ਸ਼ੇਅਰ ਕਰਾਂਗੇ। ਸਾਡੀ ਰਿਕੁਐਸਟ
ਨਾਮ ਹੀ ਦੱਸ
ਥੋੜਾ ਦੱਸੋ ਕਿਸ
ਹੈ, ਸਾਰੀਆਂ ਡਿਟੇਲਸ ਸ਼ੇਅਰ ਕਰਾਂਗੇ।
ਦਿਓ ਸਰ, ਉਹਦਾ ਨਾਮ ਦੱਸ ਦਿਓ
ਸਰ, ਮਾੜਾ ਮਾੜਾ ਜਿਹਾ ਦੱਸ ਦਿਓ।
ਥੋੜਾ ਦੱਸੋ ਕਾਹਦੇ
ਕੱਲਾ।
ਮੇਨ ਜਿਹੜਾ ਅਕਿਊਜ਼ਡ ਹੈ ਉਹਦਾ ਨਾਂ ਰਵੀ ਹੈ ਜੀ।
ਕੇਸ 'ਚ ਪੇਸ਼ ਕੀਤਾ ਸਰ?
ਜੀ,
ਅੱਛਾ, ਤੇ ਦੂਜਾ ਬੰਦਾ ਕੀ ਨਾਮ ਹੈ ਜੀ?
ਉਹ ਜਿੰਨੀ ਸਾਰੀ ਡਿਟੇਲਸ ਤੁਹਾਨੂੰ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਇੰਸਪੈਕਟਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ ਕਿ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ, ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਦੋ ਦਿਨਾਂ ਦਾ ਰਿਮਾਂਡ ਜਿਹੜਾ ਹਾਸਲ ਹੋਇਆ, ਜਿਸ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਰ ਇਹਨਾਂ ਦੇ ਨਾਲ ਹੋਰ ਕਿਹੜੇ ਜਿਹੜੇ ਮੁਲਾਜ਼ਮ ਹੈਗੇ ਉਹ ਜੁੜੇ ਹੋਏ ਨੇ ਜਾਂ ਲਿੰਕਅਪ ਹੈ ਕਿਸੇ ਵੀ ਤਰੀਕੇ ਦੇ ਨਾਲ। ਹਰ ਇੱਕ ਪਹਿਲੂ ਦੇ ਨਾਲ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਿਉਂਕਿ ਹੁਣ ਵੱਡਾ ਸਵਾਲ ਵੀ ਉੱਠਦਾ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਅਮਨਦੀਪ ਕੌਰ ਜੋ ਕਿ ਮਹਿਲਾ ਕਾਂਸਟੇਬਲ ਸੀਗੀ, ਜਿਸ ਨੂੰ ਬਰਖਾਸਤ ਭਾਵੇਂ ਕਰ ਦਿੱਤਾ ਗਿਆ, ਪਰ ਇੱਕ ਪੁਲਿਸ ਮੁਲਾਜ਼ਮ ਸੀ। ਅਜਿਹੇ ਦੇ ਵਿੱਚ ਲਗਾਤਾਰ ਹੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਅਜਿਹੀਆਂ ਹਰਕਤਾਂ ਕਰਨੀਆਂ ਬੇਹੱਦ ਹੀ ਜੋ ਹੈ ਨਿੰਦਣਯੋਗ ਖਬਰ ਵੀ ਹੈਗੀ ਆ, ਜਿਸ ਉੱਤੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਕਿ ਜੇਕਰ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਅਜਿਹਾ ਕਰਨਗੇ ਤਾਂ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਿਵੇਂ ਹੋਵੇਗਾ? ਤਾਂ ਲਗਾਤਾਰ ਹੀ ਪੜਤਾਲ ਇਸ ਦੀ ਕੀਤੀ ਜਾ ਰਹੀ ਹੈ ਕਿ ਆਖਰ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਸੀ ਜਾਂ ਇਹਨਾਂ ਦੇ ਗਰੁੱਪ ਦੇ ਵਿੱਚ ਹੋਰ ਕੌਣ ਸੀ। ਹਰ ਇੱਕ ਤਰੀਕੇ ਦੇ ਨਾਲ ਲਿੰਕ ਲੱਭੇ ਜਾ ਰਹੇ ਨੇ ਤੇ ਤਾਂ ਜੋ ਉਹਨਾਂ ਨੂੰ ਲੱਭ ਕੇ ਜੇਕਰ ਉਹ ਪੰਜਾਬ ਪੁਲਿਸ ਦੇ ਕਿਸੇ ਵੀ ਤਰੀਕੇ ਦੇ ਨਾਲ ਮੁਲਾਜ਼ਮ ਹੈਗੇ, ਪੰਜਾਬ ਪੁਲਿਸ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦਾ ਲਿੰਕਅਪ ਹੈਗਾ, ਤਾਂ ਉਹਨਾਂ ਨੂੰ ਜਿਹੜਾ ਹੈਗਾ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਜੋ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਉਸ ਨੂੰ ਸਿਰੇ ਚਾੜਿਆ ਜਾ ਸਕੇ। ਕਿਉਂਕਿ ਲਗਾਤਾਰ ਹੀ ਤੁਹਾਨੂੰ ਅਸੀਂ Hamdard T V ਦੇ ਜ਼ਰੀਏ ਤਸਵੀਰਾਂ ਵੀ ਆਰਡਰ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਜੋ ਪੰਜਾਬ ਪੁਲਿਸ ਹੈ ਉਹਨਾਂ ਦੇ ਵੱਲੋਂ ਐਕਸ਼ਨਸ ਲਗਾਤਾਰ ਕੀਤੇ ਜਾ ਰਹੇ ਨੇ। ਇਲੀਗਲ ਤਰੀਕੇ ਦੇ ਨਾਲ ਕਬਜ਼ਾ ਕਰਕੇ ਘਰ ਬਣਾਏ ਗਏ ਨੇ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਉੱਤੇ ਬੁਲਡੋਜ਼ਰ ਐਕਸ਼ਨ ਵੀ ਕੀਤਾ ਜਾ ਰਿਹਾ ਹੈ। ਜਿਹੜੇ ਇਸ ਦੇ ਵਿੱਚ ਨਸ਼ਾ ਤਸਕਰ ਨੇ ਜਾਂ ਤਾਂ ਉਹ ਆਪਣਾ ਘਰ ਛੱਡ ਕੇ ਭੱਜਣ ਨੂੰ ਤਿਆਰ ਹੋ ਗਏ ਨੇ ਜਾਂ ਫਿਰ ਉਹ ਆਪ ਹੀ ਜਾ ਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਾ ਕੇ ਬੈਠੇ ਨੇ ਕਿ ਹੁਣ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣਾ ਇਲਾਜ ਕਰਾਈਏ, ਅਸੀਂ ਨਸ਼ਾ ਛੱਡਣ ਦੇ ਲਈ ਤਿਆਰ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਇਸ ਵਾਰੀ ਮਰੀਜ਼ਾਂ ਦੀ ਗਿਣਤੀ ਜਿਹੜੀ ਹੈਗੀ ਵਧੀ ਹੈਗੀ, ਕਿਉਂਕਿ ਜਦੋਂ ਤੋਂ ਇਹ ਐਕਸ਼ਨ ਸ਼ੁਰੂ ਹੋਇਆ, ਇਹ ਮੁਹਿੰਮ ਜਾਰੀ ਹੋਈ ਹੈ, ਤਾਂ ਲਗਾਤਾਰ ਹੀ ਵੱਡੇ ਪੱਧਰ ਉੱਤੇ ਪੰਜਾਬ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਜਾ ਰਿਹਾ, ਜਿਸ ਦੇ ਤਹਿਤ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਵੱਡੇ ਅਧਿਕਾਰੀ ਜਿਹੜੇ ਨੇ, ਉਹਨਾਂ ਦੇ ਵੱਲੋਂ ਸਾਫ਼-ਸਾਫ਼ ਕਹਿ ਦਿੱਤਾ ਗਿਆ ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਰਹਿਣਾ ਹੈ ਤਾਂ ਤੁਸੀਂ ਨਸ਼ਾ ਤਸਕਰੀ ਛੱਡ ਦਿਓ। ਜੇਕਰ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਨਸ਼ਾ ਤਸਕਰੀ ਵੀ ਕਰਦੇ ਹੈਗੇ ਤਾਂ ਤੁਹਾਨੂੰ ਜੋ ਹੈ ਜੇਲ੍ਹ ਦੇ ਵਿੱਚ ਡੱਕਿਆ ਜਾਵੇਗਾ, ਤੁਹਾਡੇ ਘਰ ਤੇ ਵੀ ਐਕਸ਼ਨ ਹੋਵੇਗਾ। ਜੇਕਰ ਤੁਸੀਂ ਇਲੀਗਲ ਤਰੀਕੇ ਦੇ ਨਾਲ ਘਰ ਬਣਾਏ ਹੋਏ ਨੇ, ਜੇਕਰ ਤੁਸੀਂ ਜੋ ਨਸ਼ਾ ਤਸਕਰੀ ਕਰਕੇ ਪੈਸੇ ਕਮਾ ਕੇ ਉਹ ਘਰ ਬਣਾਇਆ ਹੋਇਆ ਹੈਗਾ, ਤਾਂ ਵੀ ਉਸ ਉੱਤੇ ਕਾਰਵਾਈ ਕੀਤੀ ਜਾਵੇਗੀ। ਤਾਂ ਬੈਟਰ ਇਸ ਦੇ ਵਿੱਚ ਇਹੀ ਹੈ ਕਿ ਤੁਸੀਂ ਨਸ਼ਾ ਛੱਡ ਦਿਓ ਜਾਂ ਤੁਸੀਂ ਸਾਡਾ ਇਲਾਕਾ, ਸਾਡਾ ਪਿੰਡ ਹੀ ਛੱਡ ਦਿਓ। ਤਾਂ ਅਜਿਹੇ ਦੇ ਵਿੱਚ ਵੱਡੇ ਸਵਾਲ ਜਿਹੜੇ ਚੱਕੇ ਜਾ ਰਹੇ ਨੇ ਕਿ ਅਮਨਦੀਪ ਕੌਰ ਮਹਿਲਾ ਕਾਂਸਟੇਬਲ ਤੋਂ ਬਾਅਦ ਇੱਕ ਹੋਰ ਇੰਸਪੈਕਟਰ ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ, ਜਿਸ ਉੱਤੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਥਾਰ ਵਾਲੀ ਮਹਿਲਾ ਕਾਂਸਟੇਬਲ ਜਿਸ ਨੂੰ ਕਿ ਚਿੱਟੇ ਦੇ ਨਾਲ ਹਿਰਾਸਤ